ਗੱਲ ਕਰਾਂਗੇ DPE ਨਵੀਂ ਭਰਤੀ 2024 ਬਾਰੇ, ਕਿਉਂਕਿ ਆਲਰੇਡੀ ਹੀ DP ਦੀਆਂ ਅਸਾਮੀਆਂ ਲਗਭਗ ਆ ਚੁੱਕੀਆਂ ਸੀ ਪਹਿਲਾਂ ਤੇ ਉਹ ਅਸਾਮੀਆਂ ਦੇ ਵਿੱਚ ਕੋਈ ਉਲਝਣ ਪਈ ਕਿ PST ਪਾਸ ਨਹੀਂ। ਉਸ ਤੋਂ ਬਾਅਦ ਸਟੂਡੈਂਟ ਨੇ PST ਵੀ ਪਾਸ ਕਰ ਲਿਆ ਤੇ ਹੁਣ PST ਪਾਸ ਕਰਨ ਤੋਂ ਬਾਅਦ ਇਸ ਸਮੱਸਿਆ ਦਾ ਕੀ ਹੱਲ ਹੈ, ਕਦੋਂ ਭਰਤੀ ਆ ਰਹੀ ਹੈ, ਕੀ ਅੱਗੇ ਕਿੰਨੀ ਭਰਤੀ ਆ ਰਹੀ ਹੈ, ਠੀਕ ਹੈ, ਕਿਸ ਬਿਹੇਵ ਤੇ ਭਰਤੀ ਆ ਰਹੀ ਹੈ, master cadre ਦੇ ਵਿੱਚ ਸ਼ਾਮਲ ਹੋ ਰਹੀ ਹੈ ਜਾਂ ਕਿੱਦਾਂ ਭਰਤੀ ਆ ਰਹੀ ਹੈ, ਇਹ ਸਾਰਾ ਕੁਝ ਫਿਜ਼ੀਕਲ ਦੀਆਂ ਪੋਸਟਾਂ ਬਾਰੇ ਸੂਬਾ ਪ੍ਰਧਾਨ ਜਿਹੜੇ ਹੈਗੇ ਆ ਇਸ ਖੇਤਰ ਦੇ ਨਾਲ ਜੁੜੇ, DPE ਦੇ ਨਾਲ, ਫਿਜ਼ੀਕਲ ਦੇ ਨਾਲ, ਤਾਂ ਉਹਨਾਂ ਤੋਂ ਤੁਸੀਂ ਸੁਣ ਸਕਦੇ ਹੋ, ਕਿਉਂਕਿ ਇਹ ਸਾਰਾ ਐਟ ਏ ਟਾਈਮ ਬੇਰੁਜ਼ਗਾਰਾਂ ਕੋਲੇ ਮੌਕਾ ਹੈਗਾ। 2-1.5 ਮਹੀਨੇ ਦੇ ਵਿੱਚ ਤੁਸੀਂ ਆਪਣੀ ਹਰ ਇੱਕ ਮੰਗ ਨੂੰ ਮਨਾ ਸਕਦੇ ਹੋ ਜੇਕਰ ਤੁਹਾਡੀ ਜਾਇਜ਼ ਮੰਗ ਹੈਗੀ ਹੈ, ਕਿਉਂਕਿ ਸਰਕਾਰਾਂ ਵੋਟਾਂ ਦੇ ਨੇੜੇ ਆ ਕੇ ਹੀ ਜਿਹੜੀਆਂ ਤੁਹਾਡੀਆਂ ਮੰਗਾਂ ਨੂੰ ਮੰਨਣ ਲਈ ਭਾਵ ਕੋਸ਼ਿਸ਼ ਕਰਦੀਆਂ ਕਿ ਤੁਹਾਡੀ ਮੰਗ ਮੰਨੀ ਜਾ ਸਕੇ, ਠੀਕ ਹੈ। ਤਾਂ ਇਸ ਲਈ ਤੁਹਾਡੇ ਕੋਲੇ ਹੁਣ ਮੌਕਾ ਹੈਗਾ ਬੇਰੁਜ਼ਗਾਰਾਂ ਕੋਲੇ, ਚਾਹੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਤੁਹਾਡੀ ਕੋਈ ਪੈਂਡਿੰਗ ਭਰਤੀ ਹੈ ਤਾਂ ਜ਼ਰੂਰ ਸਰਕਾਰ ਅੱਗੇ ਜਾ ਕੇ ਆਪਣੀ ਅਰਜ਼ੀਆਂ ਦਿਓ, ਆਪਣੇ ਪ੍ਰੋਟੈਸਟ ਕਰੋ ਤਾਂ ਕਿ ਸਰਕਾਰ ਜਾਗੇ ਤੇ ਤੁਸੀਂ ਆਪਣੀ ਭਰਤੀ ਲਿਆਓ। ਇਸੇ ਤਰ੍ਹਾਂ ਤੁਸੀਂ ਸੁਣੋਗੇ ਪ੍ਰਧਾਨ ਸਾਹਿਬ ਕੀ ਕਹਿੰਦੇ ਪਏ ਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਰਮਨਪ੍ਰੀਤ ਸਿੰਘ, ਸੂਬਾ ਪ੍ਰਧਾਨ PSTET ਪਾਸ ਬੇਰੁਜ਼ਗਾਰ DPE ਯੂਨੀਅਨ ਪੰਜਾਬ। ਜਿਵੇਂ ਕਿ ਸਾਥੀਓ, ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਬੀਤੇ ਦਿਨੀ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਦੇ ਨਾਲ ਸਾਡੀ ਯੂਨੀਅਨ ਦੀ ਮੀਟਿੰਗ ਹੋਈ ਸੀਗੀ, ਜਿਸ ਦੇ ਵਿੱਚ ਅਸੀਂ ਆਪਣੀ ਯੂਨੀਅਨ ਦੀਆਂ ਕੁਝ ਮੰਗਾਂ ਰੱਖੀਆਂ ਸੀਗੀਆਂ, ਜਿਸ ਦੇ ਵਿੱਚ 2500 DPE, 1000 lecturer, 10ਵੀਂ ਤੱਕ ਜਿਹੜਾ ਹੈਗਾ ਫਿਜ਼ੀਕਲ ਐਜੂਕੇਸ਼ਨ ਦਾ ਸਬਜੈਕਟ ਲਾਜ਼ਮੀ ਕਰਨ ਦੀ ਗੱਲ ਔਰ 55% ਵਾਲੀ ਸ਼ਰਤ ਅਤੇ ਜਿਹੜੇ ਸਾਥੀ PSTET ਪਾਸ ਕਰਨ ਤੋਂ ਬਾਅਦ ਓਵਰੇਜ ਹੋਏ ਹਨ, ਉਹਨਾਂ ਨੂੰ ਮੌਕਾ ਦੇਣ ਦੀ ਗੱਲ ਅਸੀਂ ਰੱਖੀ ਸੀਗੀ। ਸਿੱਖਿਆ ਮੰਤਰੀ ਨੇ ਸਾਨੂੰ ਸਾਰੀਆਂ ਮੰਗਾਂ ਸਾਡੀਆਂ ਜਿਹੜੀਆਂ ਹੈਗੀਆਂ ਉਹ ਸੁਣੀਆਂ। ਸੁਣਨ ਤੋਂ ਬਾਅਦ ਉਸਨੇ ਸਾਨੂੰ ਇਹ ਕਿਹਾ ਕਿ ਤੁਹਾਡੀਆਂ ਪੋਸਟਾਂ ਆਉਣਗੀਆਂ, ਪਰ ਮੈਂ ਤੁਹਾਨੂੰ ਜ਼ਿਆਦਾ ਗਿਣਤੀ ਦੇ ਵਿੱਚ ਪੋਸਟਾਂ ਨਹੀਂ ਦੇ ਸਕਦਾ। ਕਦੋਂ ਆਉਣਗੀਆਂ, ਕਿੱਦਾਂ ਆਉਣਗੀਆਂ, ਇਹਦੇ ਬਾਰੇ ਹਜੇ ਸਾਨੂੰ ਕੋਈ ਉਹਨਾਂ ਨੇ ਪੱਕੀ ਗੱਲ ਨਹੀਂ ਕਹੀ ਹੈਗੀ। ਉਹਨਾਂ ਨੇ ਸਿਰਫ ਸਾਨੂੰ ਵਰਬਲੀ ਜਿਹੜਾ ਹੈਗਾ ਮਿੱਠੀ ਗੋਲੀ ਦੇ ਕੇ ਸਾਨੂੰ ਜਿਹੜਾ ਹੈਗਾ ਆਪਣਾ ਮੀਟਿੰਗ ਤੋਂ ਭੇਜ ਦਿੱਤਾ ਹੈਗਾ। ਉਸ ਤੋਂ ਬਾਅਦ ਸਾਥੀਓ, ਹੁਣ ਅਸੀਂ ਸਾਰੇ ਯੂਨੀਅਨ ਦੇ ਜਿਹੜੇ ਆਗੂ ਅੱਗੇ ਲੱਗੇ ਨੇ, ਉਹਦੇ ਨਾਲ ਮੀਟਿੰਗ ਕੀਤੀ ਹੈ, ਵਿਚਾਰ ਚਰਚਾ ਕੀਤੀ ਹੈ ਤੇ ਉਸ ਤੋਂ ਬਾਅਦ ਅਸੀਂ 11 ਫਰਵਰੀ 2024 ਨੂੰ ਸੰਗਰੂਰ ਵਿੱਚ ਫਿਰ ਤੋਂ ਇੱਕ ਵਾਰ ਧਰਨਾ ਅਨਾਉਂਸ ਕੀਤਾ ਹੈਗਾ ਹੈ। ਸਾਥੀਓ, ਇਹ ਧਰਨਾ ਤੁਹਾਡੇ ਸਹਿਯੋਗ ਦੇ ਨਾਲ ਹੀ ਲੱਗੇਗਾ। ਸੋ ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਜਿੰਨੇ ਵੀ ਸਾਥੀ ਵੱਧ ਚੜ੍ਹ ਕੇ ਹਿੱਸਾ ਲੈਣਗੇ, ਵੱਧ ਚੜ੍ਹ ਕੇ ਇਸ ਧਰਨੇ ਦੇ ਵਿੱਚ ਆਉਣਗੇ, ਉਨਾ ਹੀ ਸਾਨੂੰ ਜਿਹੜਾ ਹੈਗਾ ਵੱਧ ਲਾਭ ਹੋਵੇਗਾ, ਸਾਡਾ ਧਰਨਾ ਜਿਹੜਾ ਹੈਗਾ ਉਹ ਸਕਸੈਸਫੁਲ ਹੋਵੇਗਾ। ਸਾਥੀਓ, ਜੇ ਤੁਸੀਂ ਇਹ ਸੋਚਦੇ ਆ ਕਿ ਅਸੀਂ ਘਰ ਬੈਠ ਕੇ ਪੋਸਟਾਂ ਕਢਵਾ ਲੈਣਗੇ, ਤਾਂ ਕਦੇ ਵੀ ਇਹ ਚੀਜ਼ਾਂ ਨਹੀਂ ਹੋਣਗੀਆਂ। ਘਰ ਬੈਠਿਆਂ ਨੂੰ ਕੋਈ ਪੋਸਟ ਨਹੀਂ ਦੇਵੇਗਾ। ਅੱਜ ਤੱਕ ਬਹੁਤ ਘੱਟ ਪੋਸਟਾਂ ਜਿਹੜੀਆਂ ਫਿਜ਼ੀਕਲ ਐਜੂਕੇਸ਼ਨ ਦੀਆਂ ਸਿਰੇ ਚੜ੍ਹੀਆਂ ਨੇ, ਪਰ ਸਾਥੀਓ, ਸਾਡੇ ਕੋਲ PSTET ਦਾ ਇੱਕ ਜਿਹੜਾ ਪਹਿਲੀ ਵਾਰ ਸਾਡੇ ਸਬਜੈਕਟ ਦਾ ਟੈਸਟ ਹੋਇਆ ਹੈਗਾ, ਇਹ ਸਾਡੇ ਕੋਲ ਪਲੱਸ ਪੁਆਇੰਟ ਹੈਗਾ ਏ। ਸਾਥੀਓ, ਅਗਰ ਅਸੀਂ ਪੋਸਟਾਂ ਕਢਵਾਉਣੀਆਂ ਤਾਂ PSTET ਦੇ ਆਧਾਰ 'ਤੇ ਹੀ ਕਢਵਾ ਸਕਦੇ ਹਾਂ ਅਤੇ ਇਹ ਪੋਸਟਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਕਿੰਤੂ ਪਰੰਤੂ ਨਹੀਂ ਹੋ ਸਕਦੀ, ਕਿਉਂਕਿ ਪਹਿਲੀ ਵਾਰ ਪੰਜਾਬ ਦੇ ਵਿੱਚ PSTET ਸਰੀਰਕ ਸਿੱਖਿਆ ਦਾ ਹੋਇਆ ਹੈਗਾ ਏ ਅਤੇ ਬਹੁਤ ਸਾਰੇ ਸਾਥੀਆਂ ਨੇ ਇਸ ਨੂੰ ਪਾਸ ਕੀਤਾ ਏ। ਪਾਸ ਕਰਨ ਤੋਂ ਬਾਅਦ ਹੁਣ ਸਰਕਾਰ ਨੂੰ ਕਿੰਨਾ ਟਾਈਮ ਹੋ ਗਿਆ ਜਿਹੜੀਆਂ ਪੋਸਟਾਂ ਨਹੀਂ ਕੱਢ ਰਹੀ। ਸੋ ਸਾਥੀਓ, ਜਿੰਨਾ ਵੱਧ ਚੜ੍ਹ ਕੇ ਤੁਸੀਂ ਹਿੱਸਾ ਪਾਓਗੇ ਤਨ ਮਨ ਧਨ ਦੇ ਨਾਲ, ਉਨਾ ਹੀ ਜਲਦੀ ਅਸੀਂ ਇਹਨਾਂ ਪੋਸਟਾਂ ਨੂੰ ਜਿਹੜਾ ਹੈਗਾ ਸਰਕਾਰ ਤੋਂ ਲੈ ਸਕਾਂਗੇ। ਸੋ ਫਿਰ ਤੋਂ ਇੱਕ ਵਾਰ ਬੇਨਤੀ ਕੀਤੀ ਜਾਂਦੀ ਹੈ ਸਾਰੇ ਸਾਥੀਆਂ ਨੂੰ ਕਿ ਸਾਰੇ ਸਾਥੀ 11 ਫਰਵਰੀ 2024 ਨੂੰ 10 ਵਜੇ ਸੰਗਰੂਰ ਪਹੁੰਚਣ। ਧੰਨਵਾਦ ਜੀ।